ਅਮਰੀਕਾ ਵਿੱਚ ਕਾਰਵਾਈ ਤੋਂ ਬਾਅਦ ਅਮਰੀਕਾ ਵੱਲੋਂ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਜਿਸ ਦਾ ਹੁਣ ਰਾਜਨੀਤੀਕਰਨ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸੂਬੇ ਦੇ ਮੁੱਖ ਮੰਤਰੀ ਨੇ ਕੱਲ੍ਹ ਇੱਕ ਬਿਆਨ ਜਾਰੀ ਕੀਤਾ ਸੀ ਕਿ ਭਾਜਪਾ ਜਾਣਬੁੱਝ ਕੇ ਅਮਰੀਕਾ ਤੋਂ ਆਉਣ ਵਾਲੀਆਂ ਉਡਾਨਾਂ ਨੂੰ ਅੰਮ੍ਰਿਤਸਰ ਵਿੱਚ ਉਤਾਰ ਰਹੀ ਹੈ, ਜਿਸ ਤੇ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਤੇ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਨੇ ਮੁੱਖ ਮੰਤਰੀ ਨੂੰ ਢੁਕਵਾਂ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਮੁੱਖ ਮੰਤਰੀ ਦੱਸਣ ਕਿ ਅੰਮ੍ਰਿਤਸਰ ਭਾਰਤ ਦਾ ਹਿੱਸਾ ਨਹੀਂ ਹੈ। ਜੇਕਰ ਇਹ ਭਾਰਤ ਦਾ ਹਿੱਸਾ ਹੈ ਤਾਂ ਉਡਾਨਾਂ ਇੱਥੇ ਕਿਉਂ ਨਹੀਂ ਉਤਰ ਸਕਦੀਆਂ? ਤੇ ਉੱਥੇ ਹੀ ਸੂਬਾ ਸਰਕਾਰ ਤੇ ਸਵਾਲ ਉਠਾਉਂਦੇ ਉਹਨਾਂ ਨੇ ਕਿਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਵਾਲ ਚੁੱਕਣ ਦੀ ਬਜਾਏ ਮੁੱਖ ਮੰਤਰੀ ਨੂੰ ਉਹਨਾਂ ਲੋਕਾਂ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ ਜੋ ਕਿ ਇੱਕ ਮਨੁੱਖੀ ਤਸਕਰੀ ਵਿੱਚ ਸ਼ਾਮਿਲ ਨੇ, ਜੋ ਪੰਜਾਬ ਦੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ ਭੇਜ ਰਹੇ ਨੇ ਅਤੇ ਸਭ ਕੁਝ ਗੁਆਉਣ ਤੋਂ ਬਾਅਦ ਉਹ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਅਮਰੀਕਾ ਭੇਜ ਰਹੇ ਨੇ। ਤੇ ਆਓ ਦੇਖਦੇ ਹਾਂ ਇਸ ਮੌਕੇ ਤੇ ਹੋਰ ਕੀ ਕੀ ਸਵਾਲ ਜਿਹੜੇ ਨੇ ਖੜੇ ਕੀਤੇ ਨੇ ਵਿਧਾਇਕ ਅਸ਼ਵਨੀ ਸ਼ਰਮਾ ਨੇ, ਦੇਖ ਲੈਂਦੇ ਹਾਂ।
ਪਹਿਲੀ ਗੱਲ ਤੇ ਇਹ ਹੈ ਕਿ ਹਰ ਇੱਕ ਦੇਸ਼ ਦਾ ਆਪਣਾ ਆਪਣਾ ਕਾਨੂੰਨ ਹੈ। ਜਦੋਂ ਕੋਈ ਵੀ ਕਿਸੇ ਦੇਸ਼ 'ਚ ਅਵੈਧ ਰੂਪ 'ਚ ਜਾਂਦਾ ਹੈ ਤੇ ਉੱਥੋਂ ਦੇ ਦੇਸ਼ ਨੂੰ ਅਧਿਕਾਰ ਹੈ ਵਾਪਸ ਭੇਜਣ ਦਾ। ਹੁਣ ਹਿੰਦੁਸਤਾਨ ਦੇ ਅੰਦਰ ਮੰਨੋ ਅਸੀਂ ਰੋਹਿੰਗੀਆਂ ਦਾ ਰੌਲਾ ਪਾਉਂਦੇ ਆ, ਬੰਗਲਾਦੇਸ਼ੀਆਂ ਦਾ ਰੌਲਾ ਪਾਉਂਦੇ ਆ, ਤੇ ਇਹੀ ਮੰਗ ਉੱਠਦੀ ਹੈ ਨਾ ਹਰ ਵਾਰੀ ਕਿ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਹੈ। ਜਿੱਥੇ ਤੱਕ ਸਵਾਲ ਹੈ ਮਾਨ ਸਾਹਿਬ ਦਾ, ਮਾਨ ਸਾਹਿਬ, ਮੈਨੂੰ ਲੱਗਦਾ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਕਿਆ? ਔਰ ਹਿੰਦੁਸਤਾਨ ਦੇ ਕਿਸੇ ਵੀ ਏਅਰਪੋਰਟ ਦੇ ਉੱਤੇ ਕਿਸੇ ਵੀ ਅੰਤਰਰਾਸ਼ਟਰੀ ਜਹਾਜ਼ ਨੂੰ, ਜਿੱਥੇ ਅੰਤਰਰਾਸ਼ਟਰੀ ਸੁਵਿਧਾਵਾਂ ਹੋਣ, ਉੱਥੇ ਉਤਾਰਿਆ ਜਾ ਸਕਦਾ। ਇਹਨੂੰ ਰਾਜਨੀਤਿਕ ਰੰਗ ਦੇ ਕੇ ਇਹੀ ਕੁਝ ਕਰਕੇ ਦਿੱਲੀ ਖੁਹਾਈ ਇਹਨਾਂ ਨੇ। ਹੁਣ ਇਹ ਪ੍ਰਪੰਚ ਕਰਕੇ ਇਹਨਾਂ ਨੇ ਪੰਜਾਬ ਵੀ ਇਹਨਾਂ ਦੇ ਹੱਥੋਂ ਜਾਣ ਵਾਲਾ। ਕਾਰਨ ਹੈ ਕਿ ਹੁਣ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ। ਹਰ ਇੱਕ ਗੱਲ ਨੂੰ ਮੁੱਦਾ ਬਣਾਉਣਾ। ਹੁਣ ਅਮਰੀਕਾ ਦੇ ਅੰਦਰ ਕੋਈ ਇਲੀਗਲ ਤਰੀਕੇ ਨਾਲ ਜਾਂਦਾ ਹੈ ਤੇ ਉਹਨਾਂ ਦੀ ਜੋ ਉੱਥੋਂ ਦੀ ਕਾਨੂੰਨ ਹੈ, ਉਹਦੇ ਅਨੁਸਾਰ ਉਹਦਾ ਹੀ ਪਾਲਣ ਕਰਨਾ ਪੈਣਾ ਨਾ। ਉਹਦਾ ਪਾਲਣ ਕਰਦੇ ਹੋਏ ਉਹ ਵਾਪਸ ਆ ਰਹੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਅਸੀਂ ਉਹਨਾਂ ਨੂੰ ਸਵੀਕਾਰ ਕਰਦੇ ਹਾਂ ਜਿਹੜੇ ਬਾਹਰੋਂ ਆ ਰਹੇ ਨੇ, ਲੇਕਿਨ ਉਹ ਗਏ ਇਲੀਗਲ, ਜਿਹੜੇ ਗਏ ਨੇ ਉਹਨਾਂ ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਲੀਗਲ ਤੌਰ ਤੇ ਗਏ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਪ੍ਰਧਾਨ ਜੀ, ਜਿਹੜੇ
ਇਹ ਵੀ ਮੁੱਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅਮਰੀਕਾ ਦੇ ਅੰਦਰ ਰਾਸ਼ਟਰਪਤੀ ਟਰੰਪ ਦੇ ਸਾਹਮਣੇ ਚੁੱਕਿਆ ਹੈ ਕਿ ਇਹ ਗੱਲ ਤਾਂ ਠੀਕ ਹੈ ਕਿ ਇਹ ਅਵੈਧ ਰੂਪ 'ਚ ਉੱਥੇ ਗਏ, ਪਰ ਜਿਨ੍ਹਾਂ ਲੋਕਾਂ ਨੇ ਇਹ ਮਾਨਵ ਤਸਕਰੀ ਕੀਤੀ ਹੈ, ਜਿਹੜਾ ਉਹ ਰੈਕਟ ਬਣਿਆ ਹੈ, ਜਿਹੜੇ ਉਹ ਗੈਂਗ ਬਣੇ ਹੋਏ ਨੇ, ਜਿੰਨੀ ਦੇਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਨੂੰ ਨਹੀਂ ਪਕੜਿਆ ਜਾਂਦਾ, ਉਦੋਂ ਤੱਕ ਇਸ ਸਮੱਸਿਆ ਦਾ ਸਮਾਧਾਨ ਨਹੀਂ ਹੋਣਾ। ਕਿਉਂਕਿ ਇੱਕ ਗੱਲ ਤੇ ਬੜੀ ਸਾਫ਼ ਹੈ ਕਿ ਕੋਈ ਵੀ ਦਿਲੋਂ ਨਹੀਂ ਜਾਂਦਾ। ਘਰ-ਬਾਰ ਵੇਚ ਕੇ, ਜ਼ਮੀਨ ਵੇਚ ਕੇ, ਕਈ ਤਰ੍ਹਾਂ ਦੇ ਸੁਪਨੇ ਇਹ ਠੱਗ ਲੋਕ ਜਿਹੜੇ ਨੇ, ਮਾਨਵ ਤਸਕਰੀ ਕਰਨ ਵਾਲੇ ਏਜੰਟ ਨੇ, ਉਹ ਦਿਖਾਉਂਦੇ ਨੇ। ਉਹ ਬੰਦਾ ਆਪਣਾ ਸਾਰਾ ਕੁਝ ਉਜਾੜ ਕੇ ਜਾਂਦਾ ਹੈ। ਲੇਕਿਨ ਇੱਕ ਗੱਲ ਇਹ ਵੀ ਸਮਝ ਆਣੀ ਚਾਹੀਦੀ ਹੈ ਕਿ ਇਲੀਗਲ ਜਾਣਾ ਗੈਰ ਕਾਨੂੰਨੀ ਹੈਗਾ ਹੀ ਹੈ। ਉਹਦੇ ਹੀ ਪਰਿਣਾਮ ਅੱਜ ਸਾਨੂੰ ਸਾਹਮਣੇ ਦੇਖਣੇ ਪੈ ਰਹੇ ਨੇ।
ਪ੍ਰਧਾਨ ਜੀ, ਕੀ ਕਾਰਨ ਹੈ ਕਿ ਜਿਹੜੇ ਮਾਪਿਓ 40 ਤੋਂ 50 50, 70 70 ਲੱਖ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਆ, ਪੰਜਾਬ 'ਚ ਕਿਆ ਰੋਜ਼ਗਾਰ ਨਹੀਂ ਹੈਗਾ?
ਪੰਜਾਬ ਦੇ ਅੰਦਰ ਦੁਹਾਈ ਤੇ ਮਾਨ ਸਿੰਘ ਮਾਨ ਹੋਰੀ ਪਾਈ ਜਾਂਦੇ ਨੇ। ਹਰ ਐਡਵਰਟਾਈਜ਼ਮੈਂਟ ਤੇ ਜਿੰਨਾ ਖਰਚਾ ਕਰਦੇ ਨੇ, ਮੈਨੂੰ ਲੱਗਦਾ ਓਨਾ ਖਰਚਾ ਅਗਰ ਨੌਕਰੀਆਂ ਦੇਣ ਤੇ ਕਰ ਲਏ ਤੇ ਤਾਂ ਵੀ ਪੰਜਾਬ ਦਾ ਬੇੜਾ ਪਾਰ ਹੋ ਜੇ। ਹੁਣ ਇਹ 3 ਸਾਲ ਚ ਰੌਲਾ ਕਿੰਨਾ ਪਾਉਂਦਾ, 50,000 ਨੌਕਰੀ। ਬੇਰੁਜ਼ਗਾਰ ਕਿੰਨੇ ਨੇ, ਕਦੀ ਉਹਦਾ ਦਿੱਤਾ ਇਹਨਾਂ ਨੇ ਡਾਟਾ?
ਦੂਸਰਾ ਪ੍ਰਧਾਨ ਜੀ, ਦੇਖਿਆ ਜਾਏ ਕਿ ਜਿੱਦਾਂ ਭਾਜਪਾ ਦੀ ਪੰਜਾਬ 'ਚ ਆਣੀ ਚਾਹੀਦਾ ਜਿਹੜੇ ਟਰੈਵਲ ਏਜੰਟ ਆ ਉਹਨਾਂ ਨੂੰ ਸਿਰਫ ਰਿਕਵਰੀ ਨਹੀਂ।
ਦੇਖੋ, ਪੰਜਾਬ ਦੀ ਸਰਕਾਰ ਨੂੰ ਕੋਈ ਨਾ ਕੋਈ ਉਪਰਾਲਾ ਐਸਾ ਕਰਨਾ ਚਾਹੀਦਾ ਹੈ ਕਿ ਜਿਹੜੇ ਮਾਨਵ ਤਸਕਰੀ ਦੇ ਦੋਸ਼ੀ ਪਾਏ ਜਾਣ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੀ ਨਹੀਂ ਇਕੱਲੀ ਮਿਲੇ, ਜਿਨ੍ਹਾਂ ਲੋਕਾਂ ਨੂੰ ਠੱਗਿਆ ਉਹਨਾਂ ਨੇ, ਉਹਨਾਂ ਦਾ ਪੈਸਾ ਵੀ ਵਾਪਸ ਕਰਵਾਉਣਾ ਚਾਹੀਦਾ, ਚਾਹੇ ਉਹਨਾਂ ਦੀ ਉਹ ਪ੍ਰਾਪਰਟੀ ਸੀਜ਼ ਕਰਕੇ ਕਰਾਉਣ, ਚਾਹੇ ਜਿੱਦਾਂ ਮਰਜ਼ੀ ਕਰਾਉਣ। ਇਹੀ ਮਾਮਲਾ ਚਾਹੇ ਕੋਈ ਨਸ਼ੇ ਦਾ ਤਸਕਰ ਹੈ, ਚਾਹੇ ਕੋਈ ਠੱਗੀ ਮਾਰਨ ਵਾਲਾ ਹੈ, ਸਖਤ ਕਾਨੂੰਨ ਜਦ ਤੱਕ ਨਹੀਂ ਹੋਏਗਾ, ਨਾ ਹੀ ਡਰੱਗਸ ਮਾਫੀਆ ਨੂੰ ਡਰ ਹੋਏਗਾ, ਨਾ ਹੀ ਗੁੰਡਿਆਂ ਨੂੰ ਡਰ ਹੋਏਗਾ, ਨਾ ਹੀ ਮਾਨਵ ਤਸਕਰੀ ਕਰਨ ਵਾਲਿਆਂ ਨੂੰ ਡਰ ਹੋਏਗਾ। ਕੇਵਲ ਅਖਬਾਰ ਦੇ ਅੰਦਰ ਸਨਸਨੀ ਫੈਲਾਉਣ ਲਈ ਮਾਨ ਸਾਹਿਬ ਦੇ ਮਨ 'ਚ ਜੋ ਆਂਦਾ ਉਹ ਬੋਲੀ ਜਾਂਦੇ ਨੇ। ਉਹਨਾਂ ਨੂੰ ਸੰਜੀਦਗੀ ਵਰਤਣੀ ਚਾਹੀਦੀ ਹੈ। ਔਰ ਅੰਮ੍ਰਿਤਸਰ ਅਗਰ ਜਹਾਜ਼
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।